ਦੱਸ ਕਿੱਥੇ ਜਾਣਾ ਹੈ? ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਰਬਾਬ ਲੈ ਆਂਦੀ, ਲੈ ਆਂਦੀ ਮਹਾਰਾਜ। ਉਹ ਚੱਲ ਚੱਲੀਏ ਮਰਦਾਨਿਆਂ, ਦੁੱਖ ਵੰਡਾਵਣ ਲੋਕਾਂ ਦੇ। ਚੱਲ ਚੱਲੀਏ ਮਰਦਾਨੇ, ਦੁੱਖ ਵੰਡਾਵਣ ਲੋਕਾਂ ਦੇ।
ਚੱਲ ਚੱਲੀਏ ਮਰਦਾਨਿਆਂ, ਦੁੱਖ ਵੰਡਾਵਣ ਲੋਕਾਂ ਦੇ।
ਵਾਹ ਵਾਹ।
ਚੱਲ ਚੱਲੀਏ ਮਰਦਾਨਿਆਂ, ਦੁੱਖ ਵੰਡਾਵਣ ਲੋਕਾਂ ਦੇ। ਚੱਲ ਚੱਲੀਏ ਮਰਦਾਨਿਆਂ, ਦੁੱਖ ਵੰਡਾਵਣ ਲੋਕਾਂ ਦੇ।
ਦੁੱਖ ਵੰਡਾਵਣ ਹੋ
ਚੱਲ ਚੱਲੀਏ ਮਰਦਾਨਿਆਂ, ਦੁੱਖ ਵੰਡਾਵਣ ਲੋਕਾਂ ਦੇ।
ਐਸਾ ਮਹਾਰਾਜ ਤੁਰੇ ਘਰ ਤੋਂ, ਮਰਦਾਨੇ ਨੂੰ ਨਾਲ ਲਿਆ, ਚੱਲ ਮਰਦਾਨਾ ਚੱਲੀਏ। ਐਸਾ ਪਿਆਰ ਦਾ ਉਪਦੇਸ਼ ਲੋਕਾਂ ਨੂੰ ਸੁਣਾਇਆ, ਐਨੀ ਮਿੱਠੀ ਬਾਣੀ ਸੁਣਾਈ, ਲੋਕ ਕੀ।